ਸਪੀਕਰ ਸਾਹਿਬ, ਮੈਂ ਆਪ ਜੀ ਰਾਹੀਂ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ, ਕਿਉਂਕਿ ਫਰੀਦਕੋਟ ਦੇ ਵਿੱਚ ਜਿਹੜਾ ਜਹਾਜ਼ ਗਰਾਊਂਡ ਹੈ, ਉੱਥੇ ਫਲਾਈਂਗ ਅਕੈਡਮੀ ਵਾਸਤੇ ਪਹਿਲਾਂ ਮਤਾ ਪਾਸ ਹੋਇਆ ਸੀਗਾ 3/2/2011 ਨੂੰ। ਏਜੰਡਾ ਜਿਹੜਾ ਹੈ ਸਰਕਾਰ ਦਾ, ਏਜੰਡਾ ਨੰਬਰ 100.22, ਫਰੀਦਕੋਟ ਫਲਾਈਂਗ ਕਲੱਬ ਦੀ ਸਥਾਪਨਾ ਲਈ ਜ਼ਮੀਨ ਐਕਵਾਇਰ ਕਰਨ ਲਈ ਮਨਜ਼ੂਰ ਕਰ ਲਿਆ ਗਿਆ ਸੀਗਾ। ਉਹਦੇ ਤੇ ਉਦੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ, ਕਿਉਂਕਿ ਫਰੀਦਕੋਟ ਆ ਜਿਹੜਾ ਉਹ ਕਾਫੀ ਏਰੀਏ ਨੂੰ ਵੀ ਕਵਰ ਕਰਦਾ ਔਰ ਆਪਾਂ ਬਿਲਕੁਲ ਬਾਰਡਰ ਤੇ ਨੇੜੇ ਆ। ਸੋ ਇਹਨਾਂ ਨੂੰ ਬੇਨਤੀ ਹੈ, ਨਾਲ ਤਾਂ ਅਸੀਂ ਬੱਚਿਆਂ ਨੂੰ ਜਹਾਜ਼ ਚਲਾਉਣੇ ਸਿਖਾਵਾਂਗੇ ਉੱਥੇ।
ਬੇਨਤੀ ਨਹੀਂ, ਸਵਾਲ ਪੁੱਛੋ।
ਹਾਂਜੀ, ਆਪ ਜੀ ਨੂੰ ਸਵਾਲ ਹੈ ਜੀ, ਇਹਦੇ ਉੱਤੇ ਕੀ ਕਾਰਵਾਈ ਕਰੋਗੇ ਔਰ ਜਿੰਨੀ ਜਲਦੀ ਹੋ ਸਕਦਾ ਇਸ ਨੂੰ ਆਪਾਂ ਸ਼ੁਰੂ ਕਰੀਏ, ਕਿਉਂਕਿ ਇਲਾਕਾ ਪਛੜਿਆ ਹੋਇਆ, ਇਹਦੇ ਨਾਲ ਬਹੁਤ
ਬਣਾ ਦਿਓ ਸਾਡਾ ਫਲਾਈਂਗ ਕਲੱਬ ਜੀ।
ਸਪੀਕਰ ਸਾਹਿਬ, ਇਹ ਜਿਹੜਾ ਪ੍ਰੋਜੈਕਟ ਸੀਗਾ, ਇਹ ਆਨਰੇਬਲ ਹਾਈ ਕੋਰਟ ਦੀ ਇੰਟਰਫੀਰੈਂਸ ਦੇ ਕਾਰਨ ਉਹਨਾਂ ਵੱਲੋਂ ਇੱਕ ਰਿਟ ਪਟੀਸ਼ਨ ਸੀ CWP 825 ਸਾਲ 2011, ਮਹਾਰਾਵਲ ਖੇਵਾ ਜੀ ਰਿਲੀਜੀਅਸ ਐਂਡ ਚੈਰੀਟੇਬਲ ਟਰਸਟ ਬਨਾਮ ਪੰਜਾਬ ਰਾਜ ਅਤੇ ਹੋਰ ਵਿੱਚ 16/7/12 ਨੂੰ ਜਿਹੜਾ ਹੈਗਾ ਉਹ ਫੈਸਲਾ ਆਨਰੇਬਲ ਹਾਈ ਕੋਰਟ ਵੱਲੋਂ ਆਇਆ ਸੀਗਾ। ਉਹਦੇ ਵਿੱਚ ਜਿਹੜਾ ਇਹ ਜ਼ਮੀਨ ਐਕਵਾਇਰ ਕਰਨ ਦੀ ਪ੍ਰਕਿਰਿਆ ਸੀ, ਉਹ ਪੂਰੀ ਰੱਦ ਕਰ ਦਿੱਤੀ ਗਈ ਸੀ ਔਰ ਉਸ ਤੋਂ ਬਾਅਦ ਜਿਹੜੇ ਪੈਸੇ ਪੀਆਈਡੀਬੀ ਦੇ ਦਿੱਤੇ ਸੀ, 3.5 ਕਰੋੜ ਰੁਪਈਆ, ਉਹ ਵੀ ਵਾਪਸ ਹੋ ਗਏ। ਸੋ ਫਿਲਹਾਲ ਇਸ ਸਕੀਮ ਦੇ ਉੱਤੇ ਕੋਈ ਵੀ ਕੰਮ ਕਰਨ ਦੀ ਯੋਜਨਾ ਨਹੀਂ ਹੈ ਜੀ।
ਸੇਖੋਂ ਸਾਹਿਬ, ਕੋਈ ਸਪਲੀਮੈਂਟਰੀ ਹੈ?
ਹਾਂਜੀ, ਮੈਂ ਬੇਨਤੀ ਕਰਨੀ ਚਾਹੁੰਦਾ ਜੀ, ਕਿਉਂਕਿ ਜਿਹੜੀ ਇਹ ਮਹਾਰਾਵਲ ਖੇਵਾ ਜੀ ਟਰਸਟ ਹੈ, ਜਦੋਂ ਟਰਸਟ ਟੁੱਟ ਗਿਆ ਤਾਂ ਇਹਨਾਂ ਦੇ ਕੋਲੇ ਲਗਭਗ ਇਸ ਟਾਈਮ 6000 ਏਕੜ ਦੇ ਕਰੀਬ ਜ਼ਮੀਨ ਹੈ। ਤਾਂ ਅਸੀਂ ਉਹ ਜਿਹੜੀ ਉਹ ਜ਼ਮੀਨ ਆ, ਉਹ ਸਰਪਲਸ ਦੇ ਵਿੱਚ ਨਿਕਲ ਸਕਦੀ ਹੈ। ਸਾਨੂੰ ਉਹ ਕਿਸੇ ਨੂੰ ਪੈਸਾ ਦੇਣ ਦੀ ਵੀ ਲੋੜ ਨਹੀਂ, ਸਿਰਫ ਸਾਨੂੰ ਕਾਰਵਾਈ ਕਰਨ ਦੀ ਲੋੜ ਹੈ। ਤੇ ਅਸੀਂ ਉਹ 'ਚੋਂ 1200 ਏਕੜ ਪੀਏਯੂ ਨੂੰ ਆਲਰੇਡੀ, ਸਪੀਕਰ ਸਾਹਿਬ, ਤੁਹਾਨੂੰ ਸਾਰਾ ਪਤਾ, ਕਿਉਂਕਿ ਖਾਲੀ ਛੱਡ ਦਿੱਤੀ ਸੀਗੀ ਪੀਏਯੂ ਨੇ, ਉਹ ਆਪਣੀ ਸਰਕਾਰ ਬਣਨ ਤੋਂ ਬਾਅਦ ਉਹਨੂੰ ਦਿੱਤਾ। ਔਰ ਬਹੁਤ ਵੱਡਾ ਜੰਗਲ ਹੈ ਜਿਹੜਾ ਹੈਗਾ ਪਿੰਡ ਘੁਗਿਆਣੇ ਦੇ ਵਿੱਚ, ਔਰ ਇਹ ਜਿਹੜੀ ਆਪਣੀ ਜ਼ਮੀਨ ਹੈ, ਇਹ ਵੀ ਬੇਆਬਾਦ ਹੈ। ਸੋ ਇਸ ਵਾਸਤੇ ਇਸ ਜ਼ਮੀਨ ਨੂੰ ਆਪਾਂ ਤੇਜ਼ੀ ਦੇ ਨਾਲ ਕੰਮ ਕਰਕੇ ਸਰਪਲਸ ਦੇ ਵਿੱਚ ਕੱਢ ਸਕਦੇ ਹਾਂ, ਸਾਨੂੰ ਪੈਸਾ ਦੇਣ ਦੀ ਵੀ ਲੋੜ ਨਹੀਂ ਔਰ ਸਾਰੀ ਜਿਹੜੀ ਜ਼ਮੀਨ ਹੈ ਉਹ ਆਪਣੇ ਹੱਥ ਦੇ ਵਿੱਚ ਆ ਸਕਦੀ।
Thank you. Cheema ਜੀ, ਕੀ ਅਸੀਂ ਇਹਨੂੰ ਸਰਪਲਸ ਦੇ ਵਿੱਚ ਲੈ ਸਕਦੇ ਹਾਂ ਜ਼ਮੀਨ ਨੂੰ?
ਸਪੀਕਰ ਸਾਹਿਬ, ਹੁਣ ਇਹ ਜਿਹੜਾ ਮਹਾਰਾਵਲ ਖੇਵਾ ਜੀ ਰਿਲੀਜੀਅਸ ਐਂਡ ਚੈਰੀਟੇਬਲ ਟਰਸਟ ਆ, ਜਿਹਦੇ ਬਾਰੇ ਮੈਂਬਰ ਸਾਹਿਬ ਦੱਸਦੇ ਨੇ ਕਿ ਹੁਣ ਸ਼ਾਇਦ ਭੰਗ ਹੋ ਗਿਆ, ਸੋ ਇਹ ਆਪਣੀ ਨਵੀਂ ਪ੍ਰਪੋਜ਼ਲ ਦੇ ਦੇਣ, ਫਿਰ ਜਿਹੜਾ ਮਾਨਯੋਗ ਸੀਐਮ ਸਾਹਿਬ ਪੀਆਈਡੀਬੀ ਦੇ ਚੇਅਰਮੈਨ ਨੇਗੇ, ਫਿਰ ਇਹਦੇ ਤੇ ਵਿਚਾਰ ਕੀਤਾ ਜਾ ਸਕਦਾ। ਪਰ ਫਿਲਹਾਲ ਜਿਹੜਾ ਇਹ ਤੇ ਕੋਈ ਵਿਚਾਰ ਨਹੀਂ ਕੀਤਾ ਜਾਊ, ਕਿਉਂਕਿ ਆਲਰੇਡੀ ਇਹ ਆਨਰੇਬਲ ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਇਹ ਪੈਸੇ ਵੀ ਵਾਪਸ ਹੋ ਚੁੱਕੇ ਨੇ ਤੇ ਸਕੀਮ ਵੀ ਜਿਹੜੀ ਆ ਉਹ ਰੱਦ ਹੋ ਚੁੱਕੀ ਆ।
Thank you, thank you.